ਤਾਂ ਅਸੀਂ ਕੋਈ ਇਦਾਂ ਦਾ ਫੈਸਲਾ ਬਿਲਕੁਲ ਨਹੀਂ ਲਵਾਂਗੇ ਜਿਹਦੇ 'ਚ ਤੁਹਾਡੀ ਰਾਏ ਨਾ ਹੋਵੇ, ਪਬਲਿਕ ਦੀ ਰਾਏ ਤੋਂ ਬਿਨਾਂ। ਈਵਨ ਅਸੀਂ ਉਸ ਬਿੱਲ ਦਾ ਵਿਰੋਧ ਕੀਤਾ ਸੀ ਉੱਥੇ, ਬਿੱਲ ਵਾਪਸ ਤਾਂ ਹੋ ਗਿਆ ਸੀਗਾ, ਇੱਕ ਵਾਰੀ ਤਾਂ ਵਾਪਸ ਕਰਾ ਲਿਆ ਸੀ, ਜਿਹਦੇ ਵਿੱਚ ਐਕਵਾਇਰ, ਜਦੋਂ ਐਕਵਾਇਰ ਕਰਦੇ ਆ ਨਾ, ਐਕਵਾਇਰ ਦੇ ਵਿੱਚ ਵੀ ਇਹ ਕਲੌਜ਼ ਹੈ ਕਿ ਜਿੰਨੇ ਚਿਰ 80% ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੁੰਦੇ ਤਾਂ ਐਕਵਾਇਰ ਨਹੀਂ ਕਰ ਸਕਦੇ। 4 ਗੁਣਾ ਕਲੈਕਟਰ ਰੇਟ ਤੋਂ ਵੱਧ ਉਹਨਾਂ ਨੂੰ ਪੈਸੇ ਮਿਲਣਗੇ। ਫਿਰ ਉੱਥੇ ਇੱਕ ਸਰਵੇ ਹੋਊਗਾ ਆਲੇ ਦੁਆਲੇ ਦੇ ਪਿੰਡਾਂ ਦਾ ਕਿ ਉਹਨਾਂ ਦੇ ਸਿਹਤ ਦਾ ਸਰਵੇ, ਤੇ 2 ਸਾਲਾਂ ਬਾਅਦ ਉਸ ਫੈਕਟਰੀ ਲੱਗਣ ਤੋਂ ਬਾਅਦ ਫੇਰ ਹੋਊਗਾ। ਜੇ ਕੋਈ ਸਾਹ ਦਮੇ ਦੇ ਜਾਂ ਕੋਈ ਹੋਰ ਬਿਮਾਰੀਆਂ ਦੇ ਪੇਸ਼ੈਂਟ ਵੱਧ ਗਏ ਤਾਂ ਉਹ ਸਾਰਾ ਕੰਪਨਸੇਸ਼ਨ ਉਹਨੂੰ ਦੇਣਾ ਪਊਗਾ। ਇਹ ਤਾਂ ਬੀਜੇਪੀ ਵਾਲੇ ਤਾਂ ਸਾਰੇ ਹੀ ਕੱਟਣ ਲੱਗੇ ਸੀਗੇ, ਅਸੀਂ ਰੌਲਾ ਪਾ ਕੇ ਬਚਾਇਆ ਜੀ ਉਦੋਂ ਉੱਥੇ ਪਾਰਲੀਮੈਂਟ 'ਚ। ਐਕੁਜੀਸ਼ਨ ਦਾ ਬਿੱਲ ਹੈ, ਕਈ ਪੜ੍ਹੇ ਲਿਖੇ ਬੈਠੇ ਆ, ਉਹਨਾਂ ਨੂੰ ਪਤਾ ਹੋਣਾ। ਬਾਅਦ 'ਚ ਕਮੇਟੀ ਨੂੰ ਰਿਕਮੈਂਡ ਕਰਤਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਰੋਕਿਆ ਸੀ। ਸੋ ਅਸੀਂ ਤਾਂ ਉਹ ਹੱਕ 'ਚ ਵੋਟਾਂ ਪਾਈਆਂ ਜਨਾਬ। ਅਸੀਂ ਕਿਉਂ ਚਾਹਾਂਗੇ ਕਿ ਸਾਡੀ ਜਿਹੜੀ ਝੋਟੇ ਦੇ ਸਿਰ ਵਰਗੀ ਜ਼ਮੀਨ ਜਿਹੜੀ ਹੈ ਉਹ ਕਿਸੇ ਐਵੇਂ ਲੈਂਡ ਮਾਫੀਏ ਦੇ ਜਾਂ ਕਿਸੇ ਹੋਰ ਦੇ ਵੱਸ ਪੈ ਜੇ, ਜਾਂ ਇਹੋ ਜਿਹੀ ਕੋਈ ਫਾਈਲ ਜਿਹਦਾ ਤੁਹਾਨੂੰ ਪਤਾ ਨਾ ਹੋਵੇ ਤੇ ਬਾਅਦ 'ਚ ਪਤਾ ਲੱਗੇ ਉਹੀ ਜ਼ਮੀਨ ਤੁਹਾਡੇ ਵਾਲੀ। ਜਿਵੇਂ ਉਹ ਹੁੰਦਾ ਡਿਸਕਵਰੀ ਚੈਨਲ ਤੇ ਨਹੀਂ ਦੇਖਦੇ, ਸ਼ੇਰ ਚਾਰ ਪੰਜ ਸ਼ੇਰਾਂ ਨਾਲ ਪਲੈਨਿੰਗ ਕਰਕੇ ਇੱਧਰ ਦੀ ਹੋ ਕੇ ਉੱਧਰ ਦੀ ਹੋ ਕੇ ਮਾਰ ਲੈਂਦੇ ਆ ਇੱਕ ਸ਼ਿਕਾਰ। ਹਜੇ ਦੋ ਦੋ ਬੁਰਕੀਆਂ ਹੀ ਲਾਈਆਂ ਹੁੰਦੀਆਂ ਨੇ, ਉਹ ਲੱਕੜ ਬੱਗੇ ਜਿਹੇ ਆ ਜਾਂਦੇ ਆ ਊਂ ਊਂ ਜੇ ਕਰਕੇ ਨਾ। ਉਹ ਆਉਂਦੇ 50 60 ਹੈ, ਉਹ ਬਸ 2-4 ਮਿੰਟਾਂ ਬਾਅਦ ਸ਼ੇਰਾਂ ਨੂੰ ਭਜਾ ਦਿੰਦੇ ਆ। ਜਿਹੜਾ ਉਹਨਾਂ ਨੇ ਮਾਰਿਆ ਹੁੰਦਾ ਉਹਨੂੰ ਖਾਣ ਲੱਗ ਜਾਂਦੇ ਆ। ਸ਼ੇਰਾਂ ਦੇ ਮੂੰਹ ਤੇ ਲਹੂ ਜਿਹਾ ਲੱਗਿਆ ਹੁੰਦਾ, ਐਂ ਪਰਾਂ ਬੈਠੇ ਦੇਖੀ ਜਾਂਦੇ ਹੁੰਦੇ ਨੇ, ਯਾਰ ਮੈਂ ਮਾਰਿਆ ਸੀ ਇਹ ਜਿਹੜਾ ਖਾਈ ਜਾਂਦੇ ਨੇ। ਉਹ ਹਾਲ ਤਾਂ ਸਾਡੀ ਕਰ ਦਿੰਦੇ ਆ ਇਹ, ਵੀ ਸਾਡੀ ਜ਼ਮੀਨ ਹੁੰਦੀ ਸੀ ਜਿਹੜੀ ਹੁਣ ਇੰਨੇ ਕਰੋੜ ਰੁਪਈਆ ਗਜ ਆ ਰਹੀ ਹੈ, ਇੰਨੇ ਲੱਖ ਰੁਪਈਆ ਗਜ ਆ ਰਹੀ ਹੈ, ਐਂ ਪਛਤਾਈ ਜਾਂਦੇ ਆ ਜੀ। ਸੋ ਅਸੀਂ ਸ਼ੇਰਾਂ ਨੂੰ ਸ਼ੇਰ ਹੀ ਰੱਖਣੇ ਚਾਹੁੰਦੇ ਹਾਂ। ਅਸੀਂ ਇਹਨਾਂ ਵਾਂਗੂ ਲੱਕੜ ਬੱਗੇ ਨਹੀਂ ਬਣਨਾ ਚਾਹੁੰਦੇ ਕਿ ਜਿਹੜੇ ਮਾਰੇ ਹੋਏ ਸ਼ਿਕਾਰਾਂ ਨੂੰ ਖਾਣ।